ਇਹ ਇਨਸ਼ੋਰ ਕਰਨ ਲਈ ਕਿ ਫਾਰਮਰ ਨੂੰ ਕਿਤੇ ਪ੍ਰੋਡਕਸ਼ਨ ਜ਼ਿਆਦਾ ਹੋ ਜਾਏ, ਉਹਦੀ ਪ੍ਰਾਈਸ ਨਾ ਨਿਕ ਜਾਏ, ਉਹਨਾਂ ਨੇ ਐਗਰੀਕਲਚਰ ਪ੍ਰਾਈਸਸ ਕਮਿਸ਼ਨ ਬਣਾਇਆ, which later merged as a Agriculture Cost and Prices Commission.
ਹੂੰ ਹੂੰ ਇਹ ਨਾਈਨਟੀਨ ਸੈਵਨਟੀਜ਼ ਚ ਹੈ।
ਹਾਂ, ਨਾਲ ਹੀ ਉਹਦੇ ਜਦ ਬਰਟੀਆਂ by the Act of Parliament.
ਹੂੰ ਹੂੰ ਠੀਕ ਹੈ।
ਉਹ ਦੱਸੇਗਾ ਵੀ ਕਿਹੜੀ ਮਿਨੀਮਮ ਪ੍ਰਾਈਸ ਕਿੰਨੀ ਹੋਣੀ ਚਾਹੀਦੀ ਹੈ, ਜਿਹਨਾਂ ਨੂੰ ਐਮਐਸਪੀ ਕਹਿੰਦੇ, MSP ਕਹਿੰਦੇ ਆ।
ਜਿਹਨੂੰ ਆਪਾਂ M S P, ਹਾਂ, ਰਾਈਟ।
ਉਸ ਐਮਐਸਪੀ ਦੇ ਵਿੱਚ ਜਿਹੜੀਆਂ ਫਿਕਸਡ ਕਾਸਟ ਉਹ ਨਹੀਂ ਸੀ ਗਿਣੀ ਜਾਂਦੀਆਂ। ਐਮਐਸਪੀ ਦਾ ਕਨਸੈਪਟ ਇਹੋ ਹੀ ਆ ਕਿ ਜ਼ਮੀਨ ਦਾ ਰੈਂਟ ਨਾ ਗਿਣਿਆ ਜਾਵੇ, ਫਾਰਮਰ ਦੀ ਮਿਹਨਤ ਨਾ ਗਿਣੀ ਜਾਵੇ, ਹਾਂ, ਤਾਂ ਕਿ ਕਮ ਸੇ ਕਮ ਜਿਹੜਾ ਤੁਹਾਡਾ ਕੈਸ਼ ਐਕਸਪੈਂਡੀਚਰ ਹੋਇਆ ਉਹ 'ਤੇ ਘਾਟਾ ਨਾ ਪਵੇ।
ਹੂੰ ਹੂੰ ਤੁਹਾਨੂੰ ਇੱਕ ਅਸ਼ੋਰੈਂਸ ਹੈ ਕਿ ਤੁਹਾਨੂੰ ਇੱਕ ਫਿਕਸਡ ਅਮਾਉਂਟ ਆਫ ਮਨੀ ਮਿਲਣਾ ਹੈ। ਹੂੰ ਹੂੰ ਹੂੰ
ਹੌਲੀ ਹੌਲੀ ਸਾਰੀਆਂ ਕੋਸਟ ਆਉਣੀ ਸ਼ੁਰੂ ਹੋ ਗਈਆਂ। ਇਸ ਵੇਲੇ ਰਿਮੂਨਰੇਟਿਵ ਪ੍ਰਾਈਸ ਦਾ ਕਨਸੈਪਟ ਨਹੀਂ ਸੀ, it was minimum support price.
ਹੂੰ ਹੂੰ
ਤੋ ਦੋ ਤਰ੍ਹਾਂ ਦੀ ਪ੍ਰਾਈਸ ਹੁੰਦੀਆਂ ਸੀ। ਇੱਕ ਹੁੰਦੀ ਸੀ ਮਿਨੀਮਮ ਸਪੋਰਟ ਪ੍ਰਾਈਸ, ਜਿਹੜੀ ਫਸਲ ਦੀ ਕਾਸ਼ਤ ਤੋਂ ਪਹਿਲਾਂ ਅਨਾਉਂਸ ਹੁੰਦੀ, ਤਾਂ ਕਿ ਫਾਰਮਰ ਨੂੰ ਪਤਾ ਹੋਵੇ ਮੈਨੂੰ ਆਹ ਕੀਮਤ ਆ ਮਿਲਣੀ ਆ।
ਅਸ਼ੋਰੈਂਸ ਹੈ ਕਿ ਇੰਨਾ ਸਾਨੂੰ ਮਿਲਣਾ ਹੈ, ਇੱਕ ਇਨਸੈਂਟੀਵਾਈਜ਼ ਕਰਤਾ ਫਾਰਮਰ ਨੂੰ।
ਆ ਆ ਇੱਕ ਹੁੰਦੀ ਸੀ, that's that was known as procurement price.
ਹਾਂ। ਹੂੰ ਹੂੰ
Government ਕਿਸ ਭਾਅ ਤੇ ਖਰੀਦਦੀ ਹੈ, ਉਹ ਹਮੇਸ਼ਾ ਉੱਪਰ ਹੁੰਦੀ ਸੀ।
ਠੀਕ ਹੈ। ਹੂੰ ਹੂੰ
ਉਹ ਡਿਪੈਂਡ ਕਰਦਾ ਸੀਗਾ ਕਿ ਤੁਹਾਡਾ ਸਟਾਕ ਕਿੰਨਾ ਆਇਆ, ਤੁਹਾਡਾ ਕਿੰਨਾ ਨੀਡ ਕਿੰਨੀ ਹੈ ਉਹਨਾਂ ਨੂੰ ਕਰਨਾ।
ਹੂੰ ਹੂੰ
ਦੋ ਪ੍ਰਾਈਸ ਹੁੰਦੀਆਂ ਸੀ। ਮੈਂ ਜਦ ਚੇਅਰਮੈਨ ਫਿਰ ਬਣਿਆ ਪ੍ਰਾਈਸਸ ਕਮਿਸ਼ਨ ਦਾ, ਉਦੋਂ ਕੋਸਟ ਐਂਡ ਪ੍ਰਾਈਸ ਕਮਿਸ਼ਨ ਸੀ।
ਹੂੰ ਹੂੰ
ਮੈਂ ਉਹ ਜਿਹੜੀ ਥੱਲੇ ਵਾਲੀ ਛੁਡਾਤੀ, ਜਿਹੜੀ ਜਿਹੜੀ ਆਪਣਾ ਪ੍ਰੋਕਿਉਰਮੈਂਟ ਪ੍ਰਾਈਸ ਸੀ ਨਾ, ਉਸ ਨੂੰ ਮਿਨੀਮਮ ਸਪੋਰਟ ਪ੍ਰਾਈਸ ਬਣਾਤਾ। ਲੈਣੇ ਤਾਂ ਸੀ ਇੱਥੇ ਆ, ਉਹਦੇ ਵਿੱਚ ਮੈਂ ਸਾਰੀਆਂ ਕੋਸਟ ਇਨਵੋਲਵ ਕਰਤੀਆਂ ਸੀ, ਟੋਟਲ ਕੋਸਟ ਜਿਹੜੀ ਉਹ that is that is known as minimum cost price.
ਹੂੰ ਹੂੰ ਫਿਕਸਡ ਪ੍ਰਾਈਸ ਵੀ ਜਿਹੜੀ ਫਿਕਸਡ ਕਾਸਟ ਹੈ ਫਾਰਮਰ ਦੀ। ਹੂੰ
ਉੱਥੋਂ ਤੱਕ ਗਵਰਨਮੈਂਟ ਖਰੀਦਦੀ ਸੀ। ਜੇ ਉਦੋਂ ਵਾਧੂ ਦੇ ਅਠਿਆਨੀ ਵਾਧੂ ਦੇ ਲੈ ਜਾਵੇ, that was the guarantee of this is the concept of M S price.
ਠੀਕ ਹੈ। ਹੂੰ ਹੂੰ
Price insurance ਹੋ ਗਈ, ਉਹਨੂੰ ਬਾਈ ਕਰਨ ਵਾਲੇ ਐਫ ਸੀ ਆਈ ਕ੍ਰੀਏਟ ਕੀਤੀ ਗਈ, ਬਾਇੰਗ ਐਂਡ ਸਟੋਰਿੰਗ। ਸਟੇਟਸ ਆਪਣੀ ਯੂਜ਼ ਦੇ ਵੀ ਖਰੀਦ ਲੈਂਦੀ ਆ, ਪਰ ਮੋਸਟਲੀ ਦੀ ਖਰੀਦ ਜਿਹੜੀ ਆ ਉਹ as agents of the central government ਕਰਦੀ ਆ।
ਹੂੰ ਹੂੰ ਹੂੰ
ਸੈਂਟਰ ਗਵਰਨਮੈਂਟ ਐਡਵਾਂਸ ਪੈਸੇ ਦਿੰਦੀ ਆ, ਸੋਚ ਕਰਦੀ ਆ। ਗ੍ਰੇਨ ਫੰਡਸ ਐਮਐਸਪੀ ਕਹਿੰਦੇ, ਉਹ ਸੈਂਟਰ ਗਵਰਨਮੈਂਟ ਦੇ ਦਿੰਦੇ ਆ, ਸੈਂਟਰ ਗਵਰਨਮੈਂਟ ਸਭ ਕੁ ਡਿਸਾਈਡ ਕਰਦੀ ਆ।
ਹੂੰ
ਐਮਐਸਪੀ ਹੋ ਗਈ, ਐਫਸੀਆਈ ਹੋ ਗਈ, ਫਿਰ ਉਹ ਡਿਸਟ੍ਰੀਬਿਊਟ ਕਰਨੀ ਆ, ਪੀਡੀਐਸ ਬਣ ਗਿਆ, ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ।
ਹੂੰ ਹੂੰ
ਤਾਂ ਕੰਪਲੀਟ ਹੋ ਗਿਆ ਸਿਸਟਮ, ਫਾਰਮਰ ਨੂੰ ਸ਼ੋਰ ਹੋ ਗਿਆ, ਲੋਕਾਂ ਨੂੰ ਦਾਣੇ ਮਿਲਣ ਲੱਗ ਪਏ, ਸਾਰਾ ਸਿਸਟਮ ਜਿਹੜਾ ਠੀਕ ਹੋ ਗਿਆ।
ਹੂੰ
ਬਦ ਬਦਕਿਸਮਤੀ ਇਹ ਹੈ ਕਿ ਪਾਲਿਸੀ ਕਦੇ ਸਟੈਟਿਕ ਨਹੀਂ ਹੁੰਦੀ, ਵੀ ਜਿਹੜੀ ਬਣ ਜਾਏ ਤਾਂ ਉਹ ਕੈਮਰਾ ਵੀ ਨਹੀਂ ਹੁੰਦੀ ਕਦੇ ਵੀ।
ਹੂੰ
ਲੇਕਿਨ ਅਸੀਂ ਉਸ ਪਾਲਿਸੀ ਨੂੰ ਟਾਈਮ ਦੇ ਨਾਲ ਚੇਂਜ ਨਹੀਂ ਕੀਤਾ।
ਹੂੰ
That's why we are landed into problem for today.
ਹੂੰ
Surpluses ਹੈ। ਅਨਫੋਰਚੂਨਟਲੀ ਮੈਂ ਤੁਹਾਨੂੰ ਦੱਸਿਆ ਜਾਂਦਾ ਕਿ ਕਦੇ ਪਾਲਿਸੀ ਸਟੈਟਿਕ ਨਹੀਂ ਹੁੰਦੀ।
It's a dynamic process. ਜਿਉਂ ਜਿਉਂ ਹਾਲਾਤ ਬਦਲਦੇ ਆ, ਪਾਲਿਸੀ ਨਾਲ ਚੇਂਜ ਹੋਣੀ ਚਾਹੀਦੀ ਹੈ।
ਰਾਈਟ।
ਉਹ ਨਹੀਂ ਹੋਈ ਔਰ ਫਿਰ ਇਹ 'ਚ ਪੋਲੀਟਿਕਸ ਆ ਗਈ। ਪੋਲੀਟੀਸ਼ੀਅਨ ਨੂੰ ਵੋਟ ਚਾਹੀਦੀ ਹੈ। ਅਨਫੋਰਚੂਨਟਲੀ ਸਾਡੇ ਪੋਲੀਟੀਸ਼ੀਅਨ ਇਹ ਨਹੀਂ ਦੇਖਦੇ ਕਿ ਜੋ ਅਸੀਂ ਐਕਟ ਕਰ ਰਹੇ ਉਹਦਾ ਲੌਂਗ ਟਰਮ ਇਫੈਕਟ ਕੀ ਹੋਏਗਾ।
ਹੂੰ
ਇਹ ਜਿਹੜੀ ਹਾਲਤ ਐਤਕੀ ਹੋਈ ਹੈ, ਇਹ ਤੋਂ ਪਹਿਲਾਂ ਵੀ ਦੋ ਤਿੰਨ ਵਾਰੀ ਹੋ ਚੁੱਕੀ ਹੈ। ਉੱਨੀ ਸੌ ਚੁਰਾਸੀ ਪਚਾਸੀ ਦੇ ਵਿੱਚ ਐਗਜ਼ੈਕਟਲੀ ਇਹੋ ਹਾਲਤ ਸੀ।
ਹੂੰ
ਝੋਨਾ ਮੰਡੀਆਂ ਦੇ ਵਿੱਚ, ਕਿਉਂਕਿ ਥੋੜ੍ਹੀ ਨਮੀ ਹੁੰਦੀ ਹੈ ਜੀ, ਉਹ 'ਚ ਧੂੰਆਂ ਨਿਕਲ ਗਿਆ ਸੀ, ਸੁਆਹ ਦੀਆਂ ਢੇਰੀਆਂ ਬਣ ਗਈਆਂ ਕਈ ਜਗ੍ਹਾ ਦੇ ਉੱਤੇ।
ਹੂੰ ਹੂੰ
ਗੌਰਮੈਂਟ ਆਪਣੇ ਪੈਰ ਖਿਸਕਾ ਰਹੀ ਕਿਉਂਕਿ ਉਹਨਾਂ ਕੋਲ ਗ੍ਰੇਨ ਬਹੁਤ ਸੀਗੇ। ਫਿਰ ਉਹ ਮੇਰੀ ਕਮੇਟੀ ਬਣਾਈ ਗਈ ਇੱਕ, ਜਿਹੜੀ ਜੋਹਲ ਕਮੇਟੀ ਦੇ ਨਾਂ 'ਤੇ ਮਸ਼ਹੂਰ ਹੈ। ਪਰ ਵੀ ਵਰ ਬਾਰਾਂ ਬੰਦੇ ਸੀ, ਇੱਕ ਨਹੀਂ, ਮੈਂ ਇਕੱਲਾ ਨਹੀਂ ਸੀ। I was chairing that. ਇੱਕ ਕਮ ਸੇ ਕਮ ਸੌ ਬੰਦੇ ਨੂੰ ਕੰਸਲਟ ਕੀਤਾ। ਉਹ ਰਿਪੋਰਟ ਕਰਤੀ। ਉਸ ਰਿਪੋਰਟ ਦਾ ਵਿਜ਼ਨ ਦਾ ਪੰਜਾਹ ਸਾਲ ਸੀ ਕਿ what would like be the Punjab in fifty years.
ਹੂੰ ਹੂੰ
ਲੇਕਿਨ ਅਨਫੋਰਚੂਨਟਲੀ ਮੈਂ ਛਿਆਸੀ ਸਬਮਿਟ ਕੀਤੀ, ਉਦੋਂ ਇਹਦੀ ਬਰਨਾਲੇ ਦੀ ਗਵਰਨਮੈਂਟ ਟੁੱਟ ਚੁੱਕੀ ਸੀ, ਉਦੋਂ ਗਵਰਨਰ ਰਾਜ ਆ ਗਿਆ ਸੀ ਤੇ ਉਹ ਕਿਸੇ ਨੇ ਉਹਦੀ ਪਰਵਾਹ ਨਹੀਂ ਕੀਤੀ ਕਿਉਂਕਿ ਡਰਾਊਟ ਆ ਗਈ ਸੀ
ਹੂੰ ਹੂੰ ਅੱਛਾ। ਹੂੰ ਹੂੰ ਹੂੰ
ਚਾਰ ਸਾਲ। ਪਰ ਉਦੋਂ ਬਾਅਦ ਇਕਾਨਵੇਂ ਤੋਂ ਬਾਅਦ ਫਿਰ ਉਹੀ ਹਾਲਤ ਹੋਣੀ ਸ਼ੁਰੂ ਹੋ ਗਈ।
ਸਰਪਲਸ।
ਹਾਂ ਸਰ, ਹੁਣ ਆ ਗਈ ਅਕਾਲੀਆਂ ਦੀ ਗਵਰਨਮੈਂਟ ਉੱਨੀ ਸੌ ਅਠਾਨਵੇਂ ਵਿੱਚ।
ਹੂੰ ਹੂੰ
ਇਹਨਾਂ ਨੇ, ਬਾਦਲ ਸਾਹਿਬ ਨੇ ਪਹਿਲਾਂ ਜਿਹੜੀ ਸੀ ਆਪਣੀ ਮਿਸਿਸ ਭੱਠਲ ਕਾਂਗਰਸ ਦੀ, ਉਹਨੇ ਅਨਾਉਂਸ ਕੀਤਾ ਕਿ ਮੈਂ ਪੰਜ ਏਕੜ ਤੱਕ ਬਿਜਲੀ ਫ੍ਰੀ ਦੇਵਾਂਗੀ।
ਹਾਂਜੀ ਹਾਂਜੀ ਹੂੰ
ਇਹ ਬੁਰਕੀ ਸੁੱਟੀ। ਫਾਰਮਰ ਨੇ ਕਦੇ ਬਿਜਲੀ ਫ੍ਰੀ ਨਹੀਂ ਸੀ ਮੰਗੀ।
ਹੂੰ ਹੂੰ
ਬਾਦਲ ਨੇ ਉਹ ਤੋਂ ਬਾਅਦ ਕਿਹਾ ਮੈਂ ਸਾਰਿਆਂ ਨੂੰ ਮਾਫ ਕਰ ਦੂੰ।
ਪਰ ਇਹ ਕਿਉਂ ਬਿਜਲੀ ਕੀ ਇਨਸੈਂਟੀਵਾਈਜ਼ ਕਰਨ ਲਈ ਫਾਰਮਰ ਨੂੰ?
ਫਾਰਮਰ ਇਨਸੈਂਟੀਵਾਈਜ਼ ਕਰਨੀ ਵੋਟ ਲੈਣ ਨੂੰ।
ਅੱਛਾ, ਵੋਟ ਲੈਣਾ, ਕਿਉਂਕਿ ਸਰਪਲਸ ਤੇ ਆਲਰੇਡੀ ਚੱਲ ਰਿਹਾ ਨਾ।
ਸਾਡਾ ਪੋਲੀਟੀਸ਼ੀਅਨ ਕੋਈ ਡਿਵੈਲਪਮੈਂਟ ਦੀ ਗੱਲ ਨਹੀਂ ਕਰਦਾ, ਉਹ ਵੋਟ ਦੀ ਗੱਲ ਕਰਦਾ।
ਹੂੰ ਹੂੰ ਕਿ ਵੀ ਸਾਡੇ ਹੱਕ 'ਚ ਹੋ ਜਾਣਗੇ ਬੰਦੇ।
Vote, it is it is nothing short of bribe.
ਹੂੰ
ਮੈਨੂੰ ਸਮਝ ਨਹੀਂ ਆਉਂਦੀ ਕਮਿਸ਼ਨ ਕਿਉਂ ਇਹਦੇ ਤੇ ਐਕਸ਼ਨ ਨਹੀਂ ਲੈ ਰਿਹਾ। ਮੈਂ ਤੁਹਾਨੂੰ ਘਿਓ ਦਊਂਗਾ, ਮੈਂ ਤੁਹਾਨੂੰ ਚਾਹ ਪ- ਆਪਣਾ ਅ, ਦਊਂਗਾ, ਖੰਡ ਦਊਂਗਾ, ਤੁਹਾਨੂੰ ਮੈਂ ਚਾਹ ਪੱਤੀ ਦਊਂਗਾ, ਤੁਹਾਨੂੰ ਮੋਬਾਈਲ ਮੋਬਾਈਲ ਦੇ। ਇਹ ਇਹ ਕਰਪਸ਼ਨ ਨਹੀਂ?
ਹੂੰ
Is not bribing?
Favour ਲੈ ਰਿਹਾ। ਹੂੰ
ਵੋਟ ਵਾਸਤੇ ਤੁਹਾਡੀ ਬਿਜਲੀ ਫ੍ਰੀ ਕਰ ਦੂੰਗਾ। ਹੁਣ ਤਿੰਨ ਸੌ ਨੂੰ ਤੱਕ ਜਿਹੜੀ ਬਿਜਲੀ ਫ੍ਰੀ ਕੀਤੀ, what is this?
ਹੂੰ ਹੂੰ
ਸਟੇਟ ਦੇ ਫਾਈਨੈਂਸ ਦਾ ਜਲੂਸ ਨਿਕਲਿਆ ਜਾ ਰਿਹਾ ਇਹਨਾਂ ਸਬਸਿਡੀਆਂ ਨਾਲ। ਇਹ ਕਿਉਂ ਕਰੀ ਜਾ ਰਹੀ ਨੇ? This is nothing short of bribe. ਇਹ ਕੰਮ ਕਿਉਂ ਨਹੀਂ ਕਰ ਦਿੰਦੇ?
ਹੂੰ ਹੂੰ
ਉਹੀ ਪੈਸਾ ਇਨਵੈਸਟਮੈਂਟ ਲਾ ਕੇ ਜੌਬਸ ਕਿਉਂ ਨਹੀਂ ਕ੍ਰੀਏਟ ਕਰਦੇ?
ਰਾਈਟ।
Why shouldn't I earn honourably rather than ਮੈਂ ਮੂੰਹ ਅੱਡ ਕੇ ਖੜਾ ਹੋਵਾਂ ਕਿ ਮੈਨੂੰ ਸਬਸਿਡੀ ਮਿਲੇ? ਪੰਜਾਬ ਨੂੰ ਮੰਗਤੇ ਬਣਾ ਕੇ ਰੱਖਤਾ ਇਹਨਾਂ ਨੇ। ਮੇਰਾ ਮਤਲਬ ਪੋਲੀਟੀਸ਼ੀਅਨ ਨੂੰ ਸਿਰਫ ਵੋਟ ਚਾਹੀਦੀ ਹੈ। It's unfortunate for our politicians, ਲੇਕਿਨ ਉਹ ਇਹ ਨਹੀਂ ਦੇਖਦੇ ਕਿ ਪਾਲਿਸੀ ਦਾ ਕੀ ਇਫੈਕਟ ਹੈ। ਸੋ ਉਹ ਸ਼ੁਰੂ ਹੋ ਗਿਆ, ਸਰਪਲਸ ਆਉਂਦੇ ਰਹੇ। ਹੁਣ ਆਹ ਹਾਲਤ ਸਾਡੀ ਹੋਈ ਹੋਈ ਹੈ ਇਸ ਵੇਲੇ,
ਹੂੰ ਹੂੰ
ਮੰਡੀਆਂ 'ਚੋਂ ਝੋਨਾ ਨਹੀਂ ਚੁੱਕਿਆ ਗਿਆ, ਉਹਨੂੰ ਕਰਨਾ ਬੁਰੀ ਹਾਲਤ ਹੋਈ ਹੈ। ਇਹ ਜਿਹੜੀ ਹੈ ਕਿਉਂਕਿ ਉਸ ਪਾਲਿਸੀ ਨੂੰ ਚੇਂਜ ਨਹੀਂ ਕੀਤਾ। ਜੋ ਮੈਂ ਛਿਆਸੀ ਰਿਪੋਰਟ ਦਿੱਤੀ, ਉਹਨੇ ਕਿਸੇ ਨੇ ਵਰਕਾ ਨਹੀਂ ਥੱਲਿਆ ਉਹਦਾ।
ਕੰਸਿਸਟੈਂਟ ਰਹੀ। ਹੂੰ
ਫਿਰ ਆਈ ਅਮਰਿੰਦਰ ਸਿੰਘ ਦੀ ਗਵਰਨਮੈਂਟ ਦੋ ਹਜ਼ਾਰ ਦੋ 'ਚ। ਉਹਨੇ ਇਹ ਕਿਉਂਕਿ ਉਹਨੇ ਇਹ ਕਮੇਟੀ ਬਣਾਈ ਸੀ ਬਰਨਾਲਾ ਦੇ ਜ਼ਮਾਨੇ 'ਚ, ਉਹਨੇ ਇੱਕ ਬਹੁਤ ਵੱਡਾ ਮੁੱਦਾ ਬਣਾਇਆ ਸੀ ਕਿ ਜੇ ਸਾਡੀ ਗਵਰਨਮੈਂਟ ਆ ਗਈ ਤਾਂ ਅਸੀਂ ਡਾਕਟਰ ਜੋਹਲ, ਮੇਰੇ ਨਾਂ ਤੇ ਰਿਪੋਰਟ ਹੈ, ਪਰ ਹੈਗੀ ਤਾਂ ਐਕਸਪਰਟਸ ਸੀ ਸਾਰੀ, ਇਸ ਉਹਨੂੰ ਰਿਵਾਈਜ਼ ਕਰਕੇ ਇੰਪਲੀਮੈਂਟ ਕਰਾਂਗੇ।
ਅੱਛਾ। ਹੂੰ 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 ਠੀਕ ਹੈ।
ਮੈਂ ਤਾਂ ਜਦ ਹੋਇਆ, ਮੈਨੂੰ ਉਹਨੇ ਕੈਬਨਿਟ ਰੈਂਕ ਵੀ ਦੇ ਦਿੱਤਾ, ਪਲੈਨਿੰਗ ਦਾ ਇੰਚਾਰਜ ਵੀ ਬਣਾਤਾ।
ਹੂੰ ਹੂੰ
ਮੈਂ ਚੌਂ ਮਹੀਨਿਆਂ ਦੇ ਅੰਦਰ ਅੰਦਰ ਰਿਪੋਰਟ ਨੂੰ ਰਿਵਾਈਜ਼ ਕਰਕੇ ਸਬਮਿਟ ਕਰਤੀ।
ਹੂੰ
ਮੇਰੇ ਨਾਲ ਉਸੇ ਤਰ੍ਹਾਂ ਬਾਰਾਂ ਚੌਦਾਂ ਹੋਰ ਐਕਸਪਰਟ ਸੀ, ਮਾਰਕੀਟਿੰਗ ਵੱਲੋਂ ਕਾਰਗਿਲ ਦਾ ਸੀ, ਦੂਸਰੇ ਸਾਰੇ ਬਿਜ਼ਨਸਮੈਨ, ਫਾਰਮਰਸ ਜੋ ਸੀਗੇ।
ਹੂੰ
ਅਸੀਂ ਤਕਰੀਬਨ ਮੇਰੇ ਖਿਆਲ ਅੱਠ ਦਸ ਦਰਜਨ ਫਾਰਮਰਸ ਨੂੰ,
ਹੂੰ
ਐਕਸਪਰਟਸ ਨੂੰ ਸਾਰਾ ਕੰਸਲਟ ਕੀਤਾ।
ਹੂੰ
So this is a report of not ਮੇਰੀ ਮੇਰੀ ਰਿਪੋਰਟ ਨਹੀਂ ਹੈ ਇਹ,
ਤੁਹਾਡੀ ਐਕਸਪਰਟਸ ਦੀ ਐਡਵਾਈਸ।
ਐਜ਼ ਦੀ ਰਿਪੋਰਟ ਹੈ ਮੇਰੇ ਨਾਂ ਤੇ, ਕਿਉਂਕਿ ਮੈਂ ਚੇਅਰ ਕਰ ਰਿਹਾ ਸੀ।
ਹੂੰ
ਪਰ ਇਸ ਗਵਰਨਮੈਂਟ ਨੇ ਮੁੜ ਕੇ ਉਹਦਾ ਇੱਕ ਵਰਕਾ ਨਹੀਂ ਥੱਲਿਆ, ਸਮਝੇ ਨਾ?
ਹੂੰ
ਸਬਮਿਟ ਹੋ ਗਈ report, it has no meaning for them.
ਹੂੰ ਹੂੰ
ਮੈਨੂੰ ਚੇਅਰਮੈਨ ਬਣਾ ਇਹਨ ਬਣਾਤਾ, ਵਾਈਸ ਚੇਅਰਮੈਨ ਪਲੈਨਿੰਗ ਬੋਰਡ ਦਾ, ਕੈਬਨਿਟ ਰੈਂਕ ਦੇ ਦਿੱਤਾ।
ਹੂੰ
ਸਾਡੇ ਸਿਸਟਮ ਦੀ ਮੈਂ ਤੁਹਾਨੂੰ ਦੱਸਦਾ, ਉਸ ਤੋਂ ਪਹਿਲਾਂ ਮੈਂ ਅਠਾਰਾਂ ਸਾਲ ਉਸ ਬੋਰਡ ਦਾ ਮੈਂਬਰ ਰਿਹਾ। ਤੁਸੀਂ ਇਮੇਜਿਨ ਕਰਦੇ ਹੋ ਕਿ ਇੱਕ ਦਿਨ ਵੀ, ਇੱਕ ਸਾਲ ਕਿਸੇ ਦੇ ਇੱਕ ਦਿਨ ਇੱਕ ਮੀਟਿੰਗ ਨਹੀਂ ਹੋਈ ਅਠਾਰਾਂ ਸਾਲ 'ਚ। ਜਦ ਮੈਨੂੰ ਚੇਅਰਮੈਨ ਬਣਾਇਆ ਤੇ ਮੈਂ ਸਾਰੀ ਜਿਹੜੀ ਕਾਉਂਸਲ ਆਫ ਮਿਨਿਸਟਰ ਉਹਨਾਂ ਨੂੰ ਮੈਂਬਰ ਬਣਾਤਾ, ਐਮਪੀਜ਼ ਨੂੰ ਮੈਂਬਰ ਬਣਾਤਾ।
ਹੂੰ
ਚਾਰ ਸਾਲ ਮੈਂ ਹਰ ਡਿਪਾਰਟਮੈਂਟ ਨਾਲ ਬੈਠ ਕੇ ਪਹਿਲਾਂ ਜਿਹੜੀ ਆ ਨੀਡ ਬੇਸਡ ਪਲਾਨ ਬਣਾਉਂਦਾ ਸੀ।
ਠੀਕ ਹੈ।
ਫਿਰ ਮੈਂ ਫਾਈਨੈਂਸ ਨੂੰ ਪੁੱਛਦਾ ਵੀ ਤੁਹਾਡੇ ਕੋਲ ਪੈਸੇ ਕਿੰਨੇ ਆ, ਫਿਰ ਉਹਦੀ ਕੱਟ ਵੱਟ ਕੱਟ ਕੇ ਜਿਹੜੀ ਸੀ ਰਿਸੋਰਸ ਬੇਸਡ ਪਲਾਨ ਬਣਾਉਂਦਾ ਸੀ।
ਹੂੰ
ਔਰ ਭਰਵੀਂ ਮੀਟਿੰਗ ਕਰਦਾ ਹੁੰਦਾ ਸੀ ਮੈਂ, ਸਾਰਿਆਂ ਨੂੰ ਸੱਦਦਾ ਹੁੰਦਾ ਸੀ।
ਹੂੰ
ਕੌਂਸਲ ਆਫ ਮਿਨਿਸਟਰ ਤਾਂ ਬੈਠੀ ਹੁੰਦੀ ਸੀ, ਐਮਪੀ ਵੀ ਦੋ ਚਾਰ ਆ ਜਾਂਦੇ ਸੀ, ਜਿਹੜੇ ਐਕਸਪਰਟ ਸੀ ਉਹਨਾਂ ਨੂੰ ਮੈਂ ਜੁਦੀ ਮੀਟਿੰਗ ਕਰ ਲੈਂਦਾ, ਕਿਉਂਕਿ ਉੱਥੇ ਪੋਲੀਟੀਸ਼ੀਅਨ ਬੈਠੇ ਉਹਨੂੰ ਗੱਲ ਨਹੀਂ ਕਰਨ ਦਿੰਦੇ ਹੁੰਦੇ।
ਹੂੰ
ਆਹੋ, ਮੈਂ ਸਾਰੇ ਡਿਪਟੀ ਕਮਿਸ਼ਨਰ ਨੂੰ ਸੱਦਦਾ ਹੁੰਦਾ ਸੀ, they should know what is happening. Committee room ਜਿਹੜਾ ਨਾ ਹੁਣ ਪ- ਪੰਜਾਬ ਭਵਨ ਦਾ ਭਰਿਆ ਹੁੰਦਾ ਸੀ, ਖੜੇ ਹੁੰਦੇ ਸੀ ਲੋਕ।
ਹੂੰ
ਤਿੰਨ ਤਿੰਨ ਘੰਟੇ ਰਿਪੋਰਟ ਪੇਸ਼ ਕਰਦਾ ਸੀ ਮੈਂ, ਡਿਸਕਸ਼ਨ ਹੁੰਦੀ ਸੀ। ਫਿਰ ਅਸੀਂ ਪਲੈਨਿੰਗ ਕਮਿਸ਼ਨ ਕੋਲ ਜਾਂਦੇ ਸੀ, ਉਹ ਫਾਈਨਲ ਹੁੰਦੀ ਸੀ। ਅੱਜ ਮੈਂ ਇਹ ਸਵਾਲ ਕਰਦਾ ਕਿ ਜਦ ਮੈਂ ਛੱਡ ਕੇ ਆਇਆ, ਉਸ ਤੋਂ ਬਾਅਦ ਕਮੇਟੀ ਹੋਈ?
ਹੂੰ
ਤਿੰਨ ਤਿੰਨ ਡਿਪਟੀ ਚੇਅਰਮੈਨ ਹੈ ਉਹਦੇ ਵਿੱਚ ਲੱਗ ਕੈਬਨਿਟ ਰੈਂਕ ਤੇ ਬੈਠੇ।
ਹਮਮ।
ਕਿਸੇ ਨੇ ਕੋਈ ਲਾਈਨ ਲਿਖੀ?
ਤੁਸੀਂ ਕਹਿ ਰਹੇ ਹੋ ਇੱਕ ਦਿਨ ਦੀ ਪ੍ਰੋਬਲਮ ਨਹੀਂ ਹੈ, this has been happening over years.
Over years. And this is the seriousness of our system, political, political and administrative.
Mm. That over time it has failed us. Mm-hmm.
ਇੱਕ ਪਾਲਿਸੀ ਦੇ ਵਿੱਚ ਡਿਊ ਚੇਂਜ ਨਹੀਂ ਲਿਆਂਦੀ, ਇੱਕ ਲਾਪਰਵਾਹੀ, ਸਿਰਫ focus on votes.
Votes, not on the actual real farmer ਤੇ ਉਹਦੇ ਇਸ਼ੂਜ਼ ਨੂੰ ਲੈ ਕੇ।
ਹਾਂ, ਔਰ ਲੋਕਾਂ ਨੂੰ ਐਸਾ ਹੁੰਦਾ ਵੀ ਮੂੰਹ ਅੱਡੀ ਗੱਡੀ ਬੁਰਕੀਆਂ ਵਾਸਤੇ। ਹੁਣ ਕਿਉਂ ਆਪ ਮੁੜ ਕੇ ਕਈ ਚੀਜ਼ਾਂ ਜਿੱਤ ਰਹੀ ਹੈ? ਕਿਉਂਕਿ ਬਿਜਲੀ ਫ੍ਰੀ ਕੀਤੀ ਹੋਈ ਹੈ। ਗਰੀਬ ਆਦਮੀ ਨੂੰ ਦੇਖਦਾ, ਮੈਨੂੰ ਤਾਂ ਬਿਜਲੀ ਫ੍ਰੀ ਹੋ ਗਈ, ਉਹ ਵੋਟ ਪਾਏ। ਉਹ ਸੋਚ ਹੀ ਨਹੀਂ ਸਕਦਾ ਮੈਂ ਮੈਂ- ਇਹਦੇ- ਮੇਰੀ ਵੋਟ ਦਾ ਕੀ ਮਾਇਨਾ ਹੈ।
ਹਮ।
ਜਿਹੜੇ ਸੋਚਣ ਵਾਲੇ ਆ, ਵੋਟ ਪਾਉਂਦੇ ਹੀ ਨਹੀਂ। ਆ ਸਾਡੇ ਏਰੀਆ ਜਿਹੜੀ ਸਾਰਾ ਐਲੀਟ ਗਰੁੱਪ ਬੈਠਾ ਆ, ਇੱਕ ਸਟੇਟ ਦੇ ਅਠਾਰਾਂ ਪਰਸੈਂਟ ਵੋਟ ਪਾਈ ਸੀ।
ਹਮ।
ਐਤਕੀ ਕੌਂਸਲ ਦੀ, ਆਪਣਾ ਕਾਰਪੋਰੇਟ ਦੀ ਮੀਟਿੰਗ ਦੇ ਵਿੱਚ ਕੌਂਸਲ ਨੂੰ ਇਸ ਏਰੀਆ ਦੇ ਵਿੱਚੋਂ ਪੰਜਾਹ ਪਰਸੈਂਟ ਵੋਟ ਪਈ ਹੈ। ਸਮਝੇ ਨਾ?
ਪਰ ਇਹ ਕਿਉਂ ਕਿ have we given up?
Given up ਇਸ ਤਰ੍ਹਾਂ ਆ, ਉਹ ਕਹਿੰਦੇ ਵੀ ਸਾਰੇ ਇੱਕ ਹੀ ਥੈਲੀ ਕੇ ਚੱਟੇ ਬੱਟੇ ਹੈ,
ਕਿਉਂ ਹੈ? ਅੱਛਾ, ਡਸਨਟ ਮੈਟਰ ਕਿ ਕਾਂਗਰਸ ਹੈ ਜਾਂ ਠੀਕ ਹੈ।
ਤੇ ਕੌਣ ਆ ਤੇ ਕੌਣ ਆ, ਸਾਰੇ ਇੱਕੋ ਜਿਹੇ ਆ। ਆਹ ਹੈ ਪ੍ਰੋਬਲਮ।
ਹਮਮ।
ਸੋ ਹੁਣ ਉਹ ਪਿੱਟਦੇ ਆ ਜੀ, ਆਹ ਹੋ ਗਿਆ ਜੀ, ਉਹ ਹੋ ਗਿਆ ਜੀ, ਉਹ ਹੋ ਗਿਆ, ਫਾਰਮਰ ਐਜੀਟੇਸ਼ਨ ਕਰ ਰਿਹਾ ਜੀ, ਕਰ ਰਿਹਾ।
ਹਮਮ।
ਹੁਣ ਤੁਸੀਂ ਇੱਕ ਵਾਰੀ ਉਹਨਾਂ ਦੇ ਮੂੰਹ 'ਚ ਪਾਤਾ ਹੈ, ਉਹ ਕਹਿੰਦੇ ਲੀਵ it.
ਹਮ। ਹਮ।
ਫਿਰ ਉਹ ਉਹ ਇਸ ਲੈਵਲ ਤੇ ਚਲੇ ਗਏ ਆ ਕਿ ਵੀਟ ਰਾਈਸ ਦੀ ਪ੍ਰੋਡਕਟਿਵਿਟੀ ਨਾਲ ਜਿੰਨੀ ਕੁ ਇਨਕਮ ਹੁੰਦੀ ਹੈ ਫਾਰਮਰ ਦੀ, ਕੋਈ ਕ੍ਰੌਪ ਹੋਰ ਉਨੀ ਇਨਕਮ ਨਹੀਂ ਦਿੰਦਾ, ਪਹਿਲੀ ਗੱਲ।
ਹਮ। ਕਿਉਂਕਿ ਅ, ਉਹਨੇ ਬਸ ਸਰਕਾਰ ਨੇ ਆਪਾਂ ਨੂੰ M S P fixed ਕਰਤੀ, but no other incentive for any other crop.
ਬਲਕਿ every year it's moving up, ਠੀਕ ਹੈ ਨਾ?
ਠੀਕ ਹੈ। ਹਮਮ।
ਤੇ ਉਹ ਉਹਦੇ ਨਾਲ ਜਿਹੜਾ ਹੋਰ ਕੋਈ ਕ੍ਰੌਪ ਜਿਹੜੀ ਆ ਉਹਨੂੰ ਮੈਂ ਰੱਖਦੀ। ਮੈਨੂੰ ਤਾਂ ਮੈਂ ਉੱਨੀ ਸੌ ਛਿਆਸੀ ਤੋਂ ਰੌਲੀ ਪਾ ਰਿਹਾ। ਇੱਥੇ ਫਾਰਮਰ ਮਿਲੇ ਤੇ ਮੈਨੂੰ ਸਵਾਲ ਕਰਤਾ ਇਹਨਾਂ ਕਿ ਦੱਸੋ ਜੀ, ਆਲਟਰਨੇਟ ਕੀ ਬੀਜੀਏ?
ਹਾਂ, ਕੀ ਬੀਜੀਏ? That was going to be my next question. How can we diversify?
ਆ ਆਓ, ਉਹਦਾ ਮੇਰਾ ਜਵਾਬ ਇਹ ਸੀ, ਤੁਹਾਡਾ ਪਾਣੀ ਖਤਮ ਹੋ ਰਿਹਾ ਨਾ, ਤੁਸੀਂ ਉਹ ਬੀਜੋ ਜੋ ਪਾਣੀ ਖਤਮ ਹੋਏ ਤੇ ਹੋਣੀ।
ਹਮਮ। ਹਮ। ਠੀਕ ਹੈ, ਉਹ ਕੀ ਹੈ?
ਜਿਹੜੀਆਂ ਇਹ ਤੋਂ ਪਹਿਲਾਂ ਹੁੰਦੀਆਂ ਸੀ। ਤੁਹਾਡੇ ਕੋਲ ਕਪਾਸ ਹੈ, ਮੈਨੂੰ ਲਾਓ, ਤੁਹਾਡੇ ਕੋਲ ਆਇਲ ਸੀਡਸ ਹੈ, ਤੁਹਾਡੇ ਕੋਲ ਜਿਹੜੇ ਹੈਗੇ ਨੇ ਬਾਜਰਾ, ਮੂੰਗਫਲੀ, ਕਪਾਹ, ਸਭ ਕੁਛ ਸਭ ਹੈਗਾ, ਸਮਝਿਆ ਨਾ?
ਮਿਲਟਸ। ਹਮਮ।
ਅੱਗੇ ਵੀ ਤਾਂ ਬੀਜਦੇ ਸੀ।
ਹਮ।